ਮੰਮੀ ਇਕੱਲੇ ਬੈਠੇ ਆ, ਲਾਗੇ ਜਾ ਕੇ ਬਹਿਨੀ ਆ, ਕੀ ਪਤਾ ਸੈਂਦ ਬੋਲ ਹੀ ਪੈਣ। ਨਾਲੇ ਉਹਨਾਂ ਦਵਾਈ ਖਾਣੀ ਆ ਤੇ ਪਾਣੀ ਲੈ ਜਾਨੀ ਆ।
ਜਿੰਨੀ ਤੇਰੇ ਮਨ 'ਚ ਜ਼ਹਿਰ ਵਾ, ਕੀ ਪਤਾ ਮੈਨੂੰ ਵਿੱਚ ਕੋਈ ਪਾ ਹੀ ਦਵੇਂ, ਤੇਰੇ ਤੇ ਕੀ ਇਤਬਾਰ ਮੈਨੂੰ।
ਵੀਰ ਜੀ ਕਹਿੰਦਾ ਵਾ, ਹੇ ਪਿਆਰ ਨਾਲ ਪੇਸ਼ ਆਇਆ ਕਰ। ਹੋਰ ਇਹਦੋਂ ਕਿੰਨਾ ਕੁ ਪਿਆਰ ਨਾਲ ਪੇਸ਼ ਆਵਾਂ? ਜੇ ਰੋਟੀ ਲੈ ਕੇ ਜਾਨੀ ਆ ਤਾਂ ਨਹੀਂ ਖਾਂਦੇ, ਜੇ ਮੈਂ ਪਾਣੀ ਲੈ ਕੇ ਆਈ ਆ ਤਾਂ ਨਹੀਂ ਬੋਲੇ।
ਆਈ ਨੀ ਮੇਰੀ ਮਿੱਟੀ ਪੁੱਟ ਕੇ ਤੇ ਲੈ ਮੰਮੀ ਪਾਣੀ। ਇਹਦਾ ਕੀ ਲੈਣਾ ਵਾ? ਕੁਛ ਦੇ ਦੂ ਦਵੇ।
ਮੰਮੀ, ਕੀ ਗੱਲ, ਮੇਰੇ ਨਾਲ ਤੁਸੀਂ ਨਾਰਾਜ਼ ਜੇ? ਜੋਬਨ, ਆ ਵੇਖ ਲਓ, ਤੁਸੀਂ ਕਹਿੰਦੇ ਜੇ ਨਾ ਵੀ ਮੰਮੀ ਨੂੰ ਪਿਆਰ ਨਾਲ ਹੈਂਡਲ ਕਰ। ਮੈਂ ਬੜੇ ਤਰੀਕੇ ਅਜ਼ਮਾਏ ਆ। ਕਦੀ ਮੈਂ ਬਹਾਨੇ ਨਾਲ ਪਾਣੀ ਲੈ ਕੇ ਜਾਂਦੀ ਆ, ਰੁੱਸੇ ਹੁੰਦੇ ਆ, ਜਿੱਦਾਂ ਮੇਰੇ ਨਾਲ, ਜਿੱਦਾਂ ਲਾਗੇ ਬੈਠੀ ਆ, ਜਾ ਕੇ ਮੋਢੇ ਤੇ ਹੱਥ ਰੱਖਿਆ, ਐਂ ਚੁੱਕ ਕੇ ਮਾਰਿਆ। ਮੈਨੂੰ ਪਤਾ ਕੀ ਕਹਿੰਦੇ ਅੱਗੋਂ? ਆਂਦੇ ਕੀ ਪਤਾ ਤੂੰ ਮੈਨੂੰ ਜਿੰਨੀ ਤੇਰੇ ਮਨ 'ਚ ਜ਼ਹਿਰ ਆ, ਜ਼ਹਿਰ ਨਹੀਂ ਪਾ ਕੇ ਦੇ ਦੇਣੀ ਪਾਣੀ 'ਚ। ਦੱਸੋ ਮੈਂ ਇਦਾਂ ਕਰ ਸਕਦੀ ਆ? ਤੇ ਆਪ ਤੁਸੀਂ ਤਿਆਰ ਬਿਆਰ ਹੋਏ ਜੇ ਤੇ ਸ਼ਹਿਰ ਨੂੰ ਨਿਕਲ ਚੱਲੇ ਜੇ। ਮੈਂ ਸਾਰਾ ਦਿਨ ਕੀ ਕਰਨਾ ਵਾ? ਜੇ ਮੇਰੀ ਸੱਸ ਮਾਂ ਨਾਲ ਚੱਲ ਮੇਰੇ ਨਾਲ ਉਹ ਮਤਲਬ ਪਿਆਰ ਨਾਲ ਰਵੇ ਤੇ ਅਸੀਂ ਦੋਵੇਂ ਜਣੀਆਂ ਬਹਿ ਕੇ ਟੀਵੀ ਵੇਖ ਲਈਏ, ਗੱਲਾਂ ਬਾਤਾਂ ਕਰ ਲਈਏ, ਹੈਂ। ਤੇ ਮਾਸੀ ਹੁਣੀ ਉਹ ਨਹੀਂ ਇੱਧਰ ਆਉਂਦੇ, ਉਹ ਤੋਂ ਡਰਦੇ, ਤੇ ਨਾ ਮੈਂ ਉੱਧਰ ਜਾ ਸਕਦੀ ਆ। ਮੇਰਾ ਟਾਈਮ ਪਾਸ ਕਿੱਦਾਂ ਹੋਣਾ ਵਾ?
ਤੁਹਾਡੀ ਬਣਦੀ ਕਿਉਂ ਨਹੀਂ ਦੋਵਾਂ ਜਾਣੀਆਂ ਦੀ, ਮੈਨੂੰ ਸਮਝ ਨਹੀਂ ਆਉਂਦੀ। ਮੇਰੇ ਨਾਲ ਚੰਗੀ ਭਲੀ ਬੋਲੀ ਉਹ।
ਤੁਹਾਡੇ ਨਾਲ ਤੇ ਬੋਲਣਾ ਵਾ, ਤੁਸੀਂ ਪੁੱਤ ਜੇ ਉਹਨਾਂ ਦੇ। ਹੁਣ ਮੈਂ ਕੀ ਕਰਾਂ, ਮੈਂ ਕਿਹੜੇ ਖੂਹ 'ਚ ਪਵਾਂ? ਮੈਂ ਤੇ ਬਥੇਰੇ ਹੁਣ ਹੱਥ ਕੰਡੇ ਅਪਣਾ ਲਏ ਆ ਵੀ ਮੈਂ ਮੰਮੀ ਨੂੰ ਆਪਣੇ ਵੱਲ ਕਰਾਂ, ਚਲੋ ਪਿਆਰ ਨਾਲ ਹੈਂਡਲ ਕਰਕੇ ਉਹਦੇ ਨਾਲ ਰਵਾਂ। ਕੱਲ੍ਹ ਨੂੰ ਮੇਰਾ ਵੀਰ ਜੀ ਵੀ ਆਉਣ ਵਾਲਾ ਬਣੇ ਇੱਥੇ। 4 ਦਿਨ ਹੋ ਗਏ ਆ, ਮੈਂ ਮੰਮੀ ਦੇ ਪਿੱਛੇ ਪਿੱਛੇ ਫਿਰਨ ਡਈ ਆ, ਕਦੀ ਚਾਹ ਲੈ ਜਾ, ਕਦੀ ਉਹ, ਪਰ ਮੰਮੀ ਮੰਨਣ ਨੂੰ ਤਿਆਰ ਹੀ ਨਹੀਂ ਆ। ਹੁਣ ਮੈਂ ਦੱਸੋ ਕੀ ਕਰਾਂ?
ਮੈਂ ਵੀ ਕਿਹਨੂੰ ਕਵਾਂ, ਮਾਮਿਆਂ ਤੋਂ ਉਹਨਾਂ ਨਾਲ ਲੜ ਕੇ ਆਈ ਆ, ਉਹ ਨਹੀਂ ਆਉਂਦੇ।
ਮੇਰੀ ਗੱਲ ਸੁਣੋ, ਜੇ ਮਾਮੇ ਨਹੀਂ ਆਉਂਦੇ, ਤੁਸੀਂ ਤੇ ਜਾ ਹੀ ਸਕਦੇ ਨਾ, ਉਹਨਾਂ ਦੀ ਧੀ ਆ। ਆਂਦੇ ਹੁੰਦੇ ਆ ਧੀਆਂ ਮਾਪਿਆਂ ਦੀ ਹਰ ਇੱਕ ਗੱਲ ਮੰਨਦੀਆਂ ਵਾ, ਉਹਨਾਂ ਨੂੰ ਸਾਰਾ ਪਤਾ ਵਾ ਵੀ ਇਹਨੂੰ ਕਿੱਦਾਂ ਅਸੀਂ ਸਮਝਾਉਣਾ ਤੇ ਕੀ ਕਹਿਣਾ ਵਾ। ਤੇ ਤੁਸੀਂ ਏਦਾਂ ਕਰੋ ਹਾਂ, ਤੁਸੀਂ ਜਾਓ ਹਾਂ ਤੇ ਜਾ ਕੇ ਕਹੋ ਉਹਨਾਂ ਨੂੰ ਵੀ ਇਹਨੂੰ
ਇੰਨਾ ਚਿਰ ਹੋ ਗਿਆ ਵਿਆਹ ਨੂੰ, ਉਹਨਾਂ ਕਹਿਣਾ ਉਦੋਂ ਦੇ ਵੜੇ ਨਹੀਂ, ਹੁਣ ਲੋੜ ਪਈ ਤੇ ਆ ਗਏ।
ਲੈ, ਵੜੇ ਕਿਉਂ ਨਹੀਂ? ਜਿੱਦਣ ਇੱਥੇ ਆਣਾ ਮੰਮੀ ਤੂੰ ਤੂੰ ਮੈਂ ਮੈਂ ਕੀਤੀ, ਉੱਥੇ ਰਹਿ ਕੇ ਆਏ ਆ।
ਚੱਲ ਚੱਲ ਚੱਲਦੇ, ਉਹਨੇ ਕਿਹੜੇ ਮੱਥੇ ਵੱਟ ਪਾਉਣਾ, ਮੇਰੇ ਗਿਆ ਨਹੀਂ ਪਾਉਂਦੇ। ਮਾਮਾ ਬਹੁਤ ਵਧੀਆ ਸੁਭਾਅ ਦਾ, ਮਾਮੀ ਬਹੁਤ ਵਧੀਆ।
ਤੇ ਫਿਰ
ਹੁਣ ਸਾਡਾ ਵੀ ਫਰਜ਼ ਨਹੀਂ ਜਾਂਦਾ ਜਾਣ ਦਾ, ਪਰ ਅਸੀਂ ਗਏ ਨਹੀਂ।
ਤੇ ਤੁਸੀਂ ਜਾਓ ਫਿਰ।
ਜਾਣਾ, ਤੂੰ ਵੀ ਚੱਲ ਨਾਲ।
ਲੈ, ਅਹੇ ਤੂੰ ਵੀ ਚੱਲ। ਤੇ ਜੇ ਮੰਮੀ ਨੇ ਪੁੱਛਿਆ ਵੀ ਕਿੱਥੇ ਚੱਲੇ ਜੇ ਫੇਰ?
ਤੂੰ ਦਵਾਈ ਦੂਈ ਦਾ ਕਹਿ ਦੇ, ਕੋਈ ਬਹਾਨਾ ਮਾਰ ਦੇਣਾ ਮੈਂ ਵੀ ਦਵਾਈ ਲੈਣੀ ਉਹਨੇ।
ਤੁਸੀਂ ਪੁੱਛ ਲਓ, ਮੇਰੇ ਨਾਲ ਤੇ ਬੋਲਦੇ ਨਹੀਂ ਆ। ਜੇ ਮੈਂ ਪੁੱਛਿਆ ਤੇ ਤਾਂ ਵੀ ਉਹਨੇ ਵਾਰ ਨੂੰ ਤਲਵਾਰਾਂ ਮਾਰਨੀਆਂ ਵਾ।
ਤੁਸੀਂ ਪੁੱਛ ਕੇ ਵੇਖ ਲਓ।
ਕੋਈ ਨਹੀਂ, ਮੈਨੂੰ ਨੀ ਨਾ ਕਰਦੀ।
ਮੇਰੀ ਗੱਲ ਸੁਣੋ, ਇਦਾਂ ਆਖਿਆ ਕਿ ਮਾਤਾ ਉਹਦੇ ਪੀੜ ਹੋਣ ਡਈ ਢਿੱਡ 'ਚ, ਦੋ ਵਾਰੀ ਉਹ ਤੇਰੇ ਲਾਗੇ ਆਈ ਆ, ਪਰਸੋਂ ਚੌਥ ਦੀ ਤੇਰੇ ਮਗਰ ਮਗਰ ਤੁਰੀ ਫਿਰਦੀ ਆ, ਹੋਰ ਤੈਨੂੰ ਕੀ ਚਾਹੀਦਾ ਵਾ? ਜੇ ਤੂੰ ਇੰਨੀ ਗੱਲ ਕਹਿਤੀ ਨਾ ਵੀ ਉਧਰ ਨਹੀਂ ਜਾਣਾ, ਉਹਨੇ ਉਹ ਵੀ ਛੱਡਤੀ ਆ। ਹੋਰ ਦੱਸ ਹੁਣ ਕੀ ਮੇਰੇ ਕੋਲ ਪਾਪੜ ਬੁਲਾਉਣੇ ਆ, ਦੱਸੋ।
ਚੱਲ ਕੋਈ ਨਹੀਂ, ਚੱਲ ਚੱਲਦੇ ਆ, ਮੈਂ ਕਹਿ ਦਿੰਦਾ ਉਹਨੂੰ ਵੀ ਜਾਣਾ ਸ਼ਹਿਰ।
ਪਹਿਲਾਂ ਗੱਲ ਕਰੋ, ਗੱਲ ਕਰੋ, ਮੈਨੂੰ ਜੀ ਪਤਾ। ਆਹੋ, ਜੇ ਕਿਤੇ ਮੰਨ ਜਾਣਗੇ ਤੇ ਮਾਮੀ ਗਾੜੀ ਹੱਥ ਪੈਰ ਜੋੜ ਲੂੰਗੀ ਵੀ ਮਾਮੀ ਜੀ ਤੁਹਾਡੀ ਧੀ ਆ, ਇਹਨੂੰ ਸਮਝਾਓ। ਕਿਤੇ ਸਮਝਾਉਣਗੇ ਤੇ ਚੱਲ ਕਿਤੇ ਇਹਦੇ ਵੀ ਮਨ 'ਚ ਪੈ ਜਾਊਗਾ ਵੀ ਮੇਰੀ ਨੂੰਹ ਆ, ਮੈਂ ਸਮਝਣਾ ਵਾ।
ਹਾਂ, ਰੋਟੀ ਨਹੀਂ ਖਾਧੀ ਅੱਜ? ਚੱਲ ਉਧਰ।
ਨੂਰੀ। ਮਾਤਾ, ਸ਼ਹਿਰ ਨੂੰ ਚੱਲਿਆ ਕਿਤੇ ਸੌਦਾ ਲਿਆਉਣ ਵਾਲਾ ਥੋੜਾ ਥੋੜਾ ਨਿੱਕਾ ਨਿੱਕਾ। ਇੱਕ ਉਹ ਲੈ ਆਵਾਂ ਤੇ ਦਵਿੰਦਰ ਕਹਿਣ ਡਈ ਮੇਰੇ ਪੀੜ ਹੋਣ ਡਈ ਹੈ ਢਿੱਡ 'ਚ, ਨਾਲੇ ਦਵਾਈ ਦਵਾ ਲਿਆ ਉਹਨਾਂ ਨੂੰ।
ਆਹੋ, ਸੌਦਾ ਤਾਂ ਲਿਆਉਣਾ ਵਾ, ਨਿੱਕਾ ਨਿੱਕਾ ਸਾਰਾ ਹੀ ਮੁੱਕਾ ਵਾ। ਤੇ ਕੀ ਉਹਨੂੰ ਗੋਲੀ ਵੱਜੀ ਆ?
ਉਹ ਏਦਾਂ ਨਾ ਕਰਿਆ ਕਰ, ਨਹੀਂ ਤੇ ਪੀੜ ਹੋਣ ਡਈ ਸਵੇਰ ਦੀ ਛਾਤੀ 'ਚ, ਕਦੀ ਕਹੀਂ ਦੀ ਢਿੱਡ 'ਚ, ਵੱਖੀ 'ਚ।
ਤੇ ਸਵੇਰ ਦੀ ਤੇ ਐ ਨੂੰ ਤੇ ਐ ਨੂੰ ਕੋਮਾ ਕਿਤੇ ਐਂ ਨੱਠੀ ਫਿਰਨ ਡਈ ਤੇ ਉਹਨੇ ਤੈਨੂੰ ਵੇਖ ਲਿਆ ਨਾ ਵੀ ਹੁਣ ਸ਼ਹਿਰ ਨੂੰ ਚੱਲਿਆ ਵਾ, ਤਾਂ ਪੀੜ ਪੈ ਗਈ ਆ।
ਨਾਲੇ ਨਹੀਂ ਤੇ ਕਿਉਂ ਕਰਦੀ ਹੁੰਦੀ ਏਦਾਂ? ਉਹ ਮੈਨੂੰ ਦੱਸਣ ਡਈ ਸੀ, ਆਂਦੀ ਪਾਣੀ ਲੈ ਕੇ ਜਾਂਦੀ, ਮੇਰੇ ਹੱਥੋਂ ਪਾਣੀ ਨਹੀਂ ਪੀਂਦੀ। ਕੀ ਤੁਹਾਡੇ ਦਿਲਾਂ 'ਚ ਪਈ ਹੈ, ਮੈਨੂੰ ਸਮਝ ਨਹੀਂ ਆਉਂਦੀ।
ਵੇ ਤੈਨੂੰ ਭੁੱਲ ਵਾ, ਦਿਲਾਂ 'ਚ ਕਿਉਂ ਨਹੀਂ ਬਹਿਣੀਆਂ? ਮਹਿਲਾ ਮੰਡਲ ਤੱਕ ਸੁਣਾਉਂਦੀ ਰਹੀ, ਦੱਸ। ਇਹ ਕੋਈ ਮਿਲਣ ਵਰਤਣ ਵਾਲਾ ਰਿਸ਼ਤਾ ਰਹਿ ਜਾਂਦਾ?
ਉਹ
ਉਦਾਂ ਇਹ ਲੜ ਲਈਏ ਤੇ ਹੋਰ ਗੱਲ ਵਾ।
ਮੂੰਹ ਦੀਆਂ ਗੱਲਾਂ, ਜਦੋਂ ਗੁੱਸਾ ਆਏ ਬੜਾ ਕੋ ਬੰਦਾ ਕਹਿ ਦਿੰਦਾ। ਕਿਤੇ ਨਹੀਂ ਤੂੰ ਮੇਲਾ ਮੰਡਣ ਚੱਲੀ।
ਵੇ ਏਦਾਂ ਦੀਆਂ ਨਹੀਂ ਕਰੀਦੀਆਂ, ਏਦਾਂ ਦੀਆਂ ਗੱਲਾਂ ਫੱਬਦੀਆਂ।
ਜੇ ਤੇ ਚੱਲ ਜੇ ਚੱਲ ਜੂ
ਮੇਰੀ ਇਹਨੇ ਬੇਇੱਜ਼ਤੀ ਮਿੱਟੀ ਪੁੱਟਤੀ ਬੇਇੱਜ਼ਤੀ ਕਰਾ ਕੇ।
ਉਹ ਜੇ ਚੱਲ ਜੂਗੀ ਮੈਂ ਲੈ ਆਉਂਗਾ ਮੱਲਾ ਬਣੋ ਤੈਨੂੰ, ਠੀਕ ਆ? ਕਿਤੇ ਨੂੰ ਫਾਂਸੀ ਲਾਉਣ ਲੱਗੀ।
ਓਏ ਜਾ ਵੇ ਜਾ, ਕਿੱਦਾਂ ਦੀਆਂ ਗੱਲਾਂ ਮਾਰਦਾ ਤੂੰ, ਜਾ ਤੇ ਮੈਂ ਲੈ ਆਉਂਗਾ, ਉਹਨੂੰ ਆਪ ਛੱਡਿਆ। ਗੱਲਾਂ ਮਾਰਦਾ।
ਤੂੰ ਨਹੀਂ ਤੂੰ ਨਹੀਂ ਮੰਨਣਾ ਹੈ। ਜਦੋਂ ਉਹ ਨੀਵੇਂ ਹੋ ਗਈ ਹੁਣ ਸਾਰਾ ਤੈਨੂੰ ਚਾਹ ਪਾਣੀ ਪੁੱਛਦੀ, ਫੇਰ ਤੂੰ ਲੈਂਦੀ ਨਹੀਂ ਉੱਥੇ ਤੂੰ।
ਤੂੰ ਜਿਆਦੀਆਂ ਗੱਲਾਂ ਨਾ ਕਰ, ਜੇ ਉਹਨੂੰ ਖਾਣਾ ਤੇ ਜਾ, ਜਿਹੜੀ ਉਹਦੇ ਢਿੱਡ 'ਚ ਪੀੜ ਪਈ ਦਵਾਈ ਦਵਾ ਲਿਆ ਜਾ।
ਮੈਂ ਤੇ ਖੜਨਾ ਹੀ ਆ ਫਿਰ, ਦਵਾਈ ਤੇ ਦਵਾਉਣੀ ਹੁਣ ਫਾਈ ਦੇਣਾ।
ਜਾਓ ਜਾਓ ਜਾਓ।
ਕੁਛ ਨਹੀਂ ਹਾਲ ਤੇਰਾ ਵੀ।
ਇਹਨਾਂ ਵਾਲਾ ਤਾਂ ਪੁੱਛਣ ਆ ਗਿਆ, ਅੱਗੇ ਤੇ ਮੇਰੀ ਸਲਾਹ ਨਾਲ ਤੁਰਦਾ ਤੂੰ। ਫਿਰ ਉਹਨੂੰ ਗਾੜੀ ਕਰਤਾ, ਮੈਨੂੰ ਨਹੀਂ ਪੁੱਛਿਆ ਵੇਲਾ ਸਿੱਧਾ ਹੀ। ਚੂਰ ਗਰੂਬੇ ਲਾਉਣ ਜਾਣਾ ਹੋਣਾ ਹੈ। ਇੱਕੋ ਜਿਹੇ ਕਿਤੇ ਦੋਵੇਂ ਰਲੇ ਆ, ਭੇਡਾਂ ਮੂੰਹ ਕਾਲੇ।
ਉਹ ਬੱਲੇ ਜੋਬਨ, ਜੋਬਨ ਮਹਾਰਾ ਆਇਆ ਕਿਤੇ।
ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਠਾਕ ਜੇ?
ਹਾਂ ਵਧੀਆ, ਅੱਜ ਤੇ ਦਿਨ ਕੋਈ ਖੁਸ਼ੀ ਵਾਲਾ ਹੀ ਚੜਿਆ ਹੈ।
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਸ ਏਦਾਂ ਮੈਂ ਮਿਲ ਆਈਏ ਆਏ ਸੀ, ਗਾਂਹ ਗਏ ਕਿਤੇ।
ਆ ਚਲੋ ਆ ਜਾਓ ਫਿਰ।
ਮਾਮੀ।
ਇੱਥੇ ਹੀ ਆ, ਅੰਦਰ ਹੋਣੀ ਆ। ਆ ਜਾ, ਕਿੱਥੇ ਵੜੀ ਆ? ਬਾਹਰ ਆ ਕੇ ਵੇਖ, ਪ੍ਰਾਹੁਣੇ ਆਏ ਆ।
ਸ਼ੁਕਰ ਵਾ, ਸ਼ੁਕਰ ਵਾ ਕਿਤੇ ਇਹਨਾਂ ਨੂੰ ਵੀ ਰਾਹ ਆਇਆ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੋਬਨ, ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਇਹ ਦੱਸ ਪੁੱਤ, ਕਿੱਦਾਂ ਰਾਹ ਆ ਗਿਆ ਤੈਨੂੰ?
ਆ ਜਾਓ, ਬਹਿ ਜਾਓ।
ਭੁੱਲ ਕੇ ਤੇ ਨਹੀਂ ਆ ਗਿਆ?
ਨਹੀਂ ਨਹੀਂ, ਭੁੱਲ ਕੇ ਕੋਣਾ।
ਹਾਂ।
ਮੈਂ ਮਿਲਿਆ ਹੀ ਮਾਮੀ ਮਾਮੇ ਨੂੰ।
ਮੈਂ ਕਿਹਾ ਇਹ ਤੇ ਦਿਨ ਹੀ ਕਰਮਾਂ ਵਾਲਾ ਚੜਿਆ
ਬੜਾ ਟਾਈਮ ਨਹੀਂ ਲੱਗਦਾ, ਕੀ ਕਰਨਾ।
ਇੰਨੇ ਬੀਜੀ ਹੋ ਗਏ ਕਿਤੇ ਤੁਸੀਂ, ਹੈਂ?
ਤੇ।
ਹੁਣ ਤੁਸੀਂ ਕਿਹੜੇ ਹੁੰਦੇ, ਤੁਸੀਂ ਬਿਜੀ ਰਹਿੰਦੇ।
ਬਸ ਏਦਾਂ ਹੀ।
ਅਸੀਂ ਵੀ ਆਇਆ ਕਰਾਂਗੇ, ਆਉਣਾ ਕਿਉਂ ਨੀ ਗਾ, ਹੈਂ?
ਵੀ ਏਦਾਂ ਹੀ ਆ।
ਤੇ ਹੋਰ ਸੁਣਾਓ, ਸਿਹਤਾਂ ਠੀਕ ਠਾਕ ਰਹਿੰਦੀਆਂ?
ਸਿਹਤਾਂ ਠੀਕ ਠਾਕ ਆ, ਤੁਸੀਂ ਸੁਣਾਓ ਘਰ ਪਰਿਵਾਰ ਦੀ?
ਹੋਰ ਝੋਨੇ ਕਿੱਦਾਂ, ਠੀਕ ਠਾਕ ਆ?
ਹਾਂ, ਝੋਨੇ ਵਧੀਆ ਵਾ, ਖਾਦ ਪਾਣੀ ਪੈ ਗਿਆ ਵਾ।
ਹਾਂਜੀ, ਠੀਕ ਠਾਕ ਆ।
ਡੰਗਰਾਂ ਦਾ ਰਿਹਾ ਕਰੋ ਸਾਰਾ ਦਿਨ ਤੁਸੀਂ, ਉਹ ਨਹੀਂ ਛੱਡਣੇ।
ਡੰਗਰਾਂ ਦਾ ਫਿਰ ਤੈਨੂੰ ਪਤਾ ਹੀ ਆ, ਕਦੀ ਪਾਣੀ ਦਾ ਪੱਠੇ ਪਾ, ਏਦਾਂ ਪਹੂ ਸੰਭਿਆ ਜਾਂਦਾ, ਓਦਾਂ ਸੰਭਿਆ ਨਹੀਂ ਜਾਂਦਾ।
ਆਹੋ ਚਲੋ।
ਬਹੁਤ ਤੁਸੀਂ, ਮੈਂ ਪਾਣੀ ਲਿਆਵਾਂ।
ਹੋਰ ਫਿਰ ਸ਼ੋਭਨ, ਸਰੀਰ ਤਾਂ ਠੀਕ ਠਾਕ ਆ?
ਹਾਂ, ਠੀਕ ਠਾਕ ਮਾਮਾ ਜੀ।
ਅੱਛਾ ਅੱਛਾ।
ਤੇ ਆਉਂਦਾ ਬਾਹਰ ਵਾਲਿਆਂ ਦਾ ਫੋਨ?
ਆ ਆਉਂਦਾ ਵਾ।
ਠੀਕ ਠਾਕ ਆ।
ਆ ਠੀਕ ਠਾਕ ਆ।
ਤੇ ਮਾਮਾ ਜੀ, ਤੁਸੀਂ ਕਿਤੇ ਆ ਜਾਇਆ ਕਰੋ, ਤੁਸੀਂ ਤੇ ਭੁਲਾ ਹੀ ਦਿੱਤਾ ਵਾ ਤੇ।
ਉਹ ਅਸੀਂ ਕਿੱਦਾਂ ਆਈਏ, ਤੈਨੂੰ ਪਤਾ ਵਾ ਕਿੰਨਾ ਕਿ ਉਹ ਆਉਂਦੀ ਜਾਂਦੀ ਆ, ਮੂੰਹ ਤਾਂ ਸਾਡੇ ਨਾਲ ਵੀ ਵੱਟ ਕੇ ਹੀ ਰੱਖਦੀ ਆ।
ਉਹਦਾ ਸੁਭਾਅ ਹੀ ਇਦਾਂ ਦਾ, ਕੀ ਕਰਨਾ।
ਉਹ ਮਜਬੂਰ ਆ ਤੋਂ।
ਹਾਂ, ਤੇ ਆਹ ਗੱਲ ਤੇ ਇਹੀ ਹੈ। ਹਾਂ।
ਨਹੀਂ, ਪਿੱਛੇ ਜੇ ਰਹਿ ਗਈ ਤੁਹਾਡੇ ਕੋਲ ਇੱਕ ਦੋ ਦਿਨ।
ਲਓ ਪਾਣੀ ਪੀ ਲਓ।
ਆਹੋ, ਇੱਕ ਦੋ ਤੇ ਦੋ ਕੁ ਦਿਨ ਰਹਿ ਕੇ ਗਈ ਆ।
ਫੋਨ ਕਰਕੇ ਆਉਂਦੇ ਤੇ ਠੰਡਾ ਹੀ ਲੈ ਆਉਂਦੇ ਦੁਕਾਨ ਤੋਂ।
ਉਹ ਮਾਮੀ ਜੀ, ਕੋਈ ਨੀ, ਠੰਡਾ ਠੰਡਾ ਵਾ।
ਕੋਈ ਗੱਲ ਨਹੀਂ ਮਾਮੀ ਜੀ, ਠੰਡਾ ਹੀ ਆਪਣੇ ਘਰ ਪੁੱਛ ਕੇ ਆਉਣ ਦੀ ਲੋੜ ਆ, ਕੋਈ ਗੱਲ ਨਹੀਂ, ਐਵੇਂ ਨਹੀਂ ਏਦਾਂ ਕਰ।
ਹੈਂ?
ਜਦੋਂ ਦਾ ਵਿਆਹ ਹੋਇਆ ਮੇਰਾ, ਤੁਸੀਂ ਤੇ ਵੜੇ ਹੀ ਨਹੀਂ ਮੁੜ ਕੇ।
ਵੜਨਾ ਕੀ ਸੀ ਜੋਬਨਾ, ਤੈਨੂੰ ਪਤਾ ਹੀ ਆ ਤੁਹਾਡੀ ਮੰਮੀ ਦੇ ਸੁਭਾਅ ਦਾ, ਜਿੱਦਾਂ ਉਹ ਜਿੰਨਾ ਕੁ ਆਉਂਦੀ ਓਨਾ ਕੁ ਫਿਰ ਅਸੀਂ ਆਉਣਾ ਸੀ।
ਆਹੋ, ਇਹ ਤੇ ਗੱਲ ਹੈਗੀ ਆ ਹਨਾ, ਚਲੋ ਮਿਲਦੇ ਵਰਤਦੇ ਹੀ ਚੰਗੇ ਲੱਗਦੇ ਭੈਣ ਭਰਾ।
ਨਹੀਂ, ਮੰਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਤੇ ਸਾਡੇ ਮੂੰਹ ਨੂੰ ਆ ਜਾਂਦੇ। ਮੈਂ ਤਾਂ ਨਹੀਂ ਕਦੀ ਮੱਥੇ ਵੱਟ ਪਾਇਆ।
ਆਵਾਂਗੇ ਉਦਾਂ।
ਉਹ ਤਾਂ ਅਸੀਂ ਤੇ ਤੁਹਾਡੇ ਵਿਆਹ ਤੇ ਗਏ ਆ, ਇੱਕ ਦਿਨ ਆਈ ਸੀ, ਐਵੇਂ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ ਗੁੱਸੇ ਜਿਹੇ ਦੀਆਂ, ਤਾਂ ਸਾਡਾ ਵੀ ਨੀ ਜੀ ਕੀਤਾ ਆਉਣ ਨੂੰ।
ਤੇ
ਜਦੋਂ ਆਪਣਾ ਧੀ ਪੁੱਤ ਨਾ ਚੰਗੀ ਤਰ੍ਹਾਂ ਬੋਲੇ ਤਾਂ ਤੁਹਾਨੂੰ ਪਤਾ ਹੀ ਆ ਜੀ ਕਰਦਾ ਆਉਣ ਨੂੰ।
ਉਹ ਤੁਹਾਨੂੰ ਪਤਾ ਹੀ ਆ, ਤੇਰੇ ਵਿਆਹ ਤੇ ਆਂਦੀ ਇਹੋ ਕੜਾ ਪਾਓ ਜੋਬਨ ਨੂੰ, ਤੇ ਸਾਡਾ ਹੱਥ ਟੈਟ ਸੀ, ਤੈਨੂੰ ਪਤਾ ਸੀ, ਤੇ ਉੱਥੋਂ ਥਾਂ ਥੋੜਾ ਜਿਹਾ ਲਾਗੇ ਲੈ ਲਿਆ ਸੀ ਤੇ ਅਸੀਂ ਛਾਪ ਪਾਏ, ਉਹ ਉਹਦਾ ਮੂੰਹ ਵੱਟ ਕੇ ਬੈਠੀ।
ਮਾਮਾ ਜੀ,
ਇਹ ਵੀ ਗੱਲਾਂ ਚੋਂ ਗੱਲ ਹੈਗੀ ਆ, ਆਪਣਾ ਸੋਚੀ ਜਾਣਾ, ਕਿਸੇ ਦਾ ਸੋਚਣਾ ਹੀ ਨਹੀਂ।
ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਇੱਥੇ ਰਹਿ ਜਾਣੀਆਂ, ਸੋਨੇ ਨੇ ਕੋਈ ਖਾ ਨਹੀਂ ਜਾਣਾ।
ਆਹੋ,
ਸਾਪ ਪਾ ਗਈ, ਕੜਾ ਪੈ ਗਿਆ, ਇਹ ਤੇ ਕਹਿਣ ਦੀਆਂ ਗੱਲਾਂ।
ਉਹ ਚਲੋ ਹਿਸਾਬ ਨਾਲ ਥੋੜਾ ਘੱਟ ਪੈ ਗਿਆ, ਕੜੇ ਨਾਲ ਥੋੜਾ ਵੱਧ ਪੈ ਜਾਂਦਾ, ਹੋਰ ਕੀ ਆ,
ਜਿੰਨਾ ਕਿਸੇ ਦਾ ਸਰਦਾ ਮਿਲਦਾ ਵਰਤਦਾ ਰਵੇ ਬੰਦਾ, ਇੰਨਾ ਹੀ ਬਹੁਤ ਹੁੰਦਾ।
ਹੈ ਕਿ ਨਹੀਂ?
ਜ਼ਰੂਰੀ ਥੋੜੀ ਵੀ ਕੜੇ ਪੈਣੇ ਤੇ ਫੇਰ।
ਆਹੋ, ਆਉਣਾ ਜਾਣਾ ਤੇ ਚਾਹੀਦਾ ਸੀ ਨਾ।
ਚਲੋ ਮਰਜ਼ੀ ਉਹਦੀ।
ਮਰਜ਼ੀ ਆ।
ਉਦੋਂ ਦਾ ਉਹਨੇ ਮੂੰਹ ਵੱਟਿਆ ਸਾਡੇ ਨਾਲ। ਇੱਕ ਦਿਨ ਆਈ ਸੀ, ਉਹ ਖਰੇ ਤੁਹਾਡੇ ਨਾਲ ਗੁੱਸੇ ਹੋ ਕੇ ਆਈ ਸੀ।
ਇਹਨਾਂ ਨਾਲ ਲੜ ਕੇ ਆਈ ਸੀ ਕਿ
ਉਹ ਮਾਮਾ ਜੀ, ਅਸੀਂ ਕੀ ਮਤਲਬ ਕਹਿਣਾ ਵਾ, ਮੇਰਾ ਤੇ ਸੁਭਾਅ ਹੀ ਨਹੀਂ ਏਦਾਂ ਦਾ। ਚਲੋ ਤੁਸੀਂ ਤੇ ਮਿਲੇ ਵਰਤੇ ਨਹੀਂ ਮੈਨੂੰ।
ਮਾਮਾ ਜੀ, ਇਹ ਗੱਲਾਂ ਛੱਡੋ, ਅਸੀਂ ਤਾਂ ਤੁਹਾਡੇ ਵੱਲ ਤਾਂ ਆਏ ਆ। ਤੁਹਾਡੀ ਆ ਭੈਣ, ਥੋੜਾ ਸਮਝਾਓ ਇਹਨੂੰ। ਜਦੋਂ ਦਾ ਵਿਆਹ ਹੋਇਆ ਨਾ, ਇਹਦੇ ਨਾਲ ਤੇ ਬਣਦੀ ਨਹੀਂ।
ਕਲਾ ਪਾ ਰੱਖਦੀ 24 ਘੰਟੇ। ਤੁਸੀਂ ਮਾੜਾ ਸਮਝਾਓ ਉਹਨੂੰ। ਹੈਂ, ਇਹਦੇ ਨਾਲ ਤੇ ਬਿਲਕੁਲ ਨਹੀਂ ਬਣਦੀ, ਲੜਾਈ ਝਗੜਾ ਸਾਰਾ ਦਿਨ।
ਵੇਖੋ ਮਾਮੀ ਜੀ, ਮੈਂ ਸਾਰਾ ਦਿਨ ਮਤਲਬ ਕੰਮ ਲਈ ਫਿਰਦੀ, ਮੈਨੂੰ ਜਿੱਦਾਂ ਕਹਿੰਦੇ ਆ, ਤੁਹਾਨੂੰ ਤੇ ਚੱਲ ਪਤਾ ਹੀ ਆ ਹਨਾ ਵੀ ਤੁਹਾਡੀ ਤੇ ਨਨਾਣ ਆ। ਮੈਂ ਜਿੰਨਾ ਕੰਮ ਕਰਨਾ ਵਾ, ਸਾਰਾ ਦਿਨ ਏਦਾਂ ਮੰਜੇ ਤੇ ਬਹਿ ਜਾਣਾ ਚੜ ਕੇ, ਆਹ ਕਰ ਲਾ, ਉਹ ਕਰ ਲਾ, ਮਤਲਬ ਸਾਰਾ ਦਿਨ ਹੀ ਮੈਂ ਕੰਮ ਕਰਦੀ ਰਹਿੰਦੀ ਆ। ਕਦੀ ਮੱਥੇ ਵੱਟ ਨਹੀਂ ਪਾਇਆ। ਠੰਡੀ ਰੋਟੀ ਆ ਤੇ ਮੈਂ ਗਰਮ ਕਰਕੇ ਦੇਣੀ ਆ, ਗਰਮ ਗਰਮ ਫੁਲਕਾ ਦੇਣਾ, ਕੱਪੜਾ ਲੀੜਾ ਧੋਣਾ। ਨੌਵਾਂ ਦਾ ਤੇ ਇਹੋ ਫਰਜ਼ ਹੁੰਦਾ ਵਾ।
ਇਹੋ ਹੀ ਫਰਜ਼ ਹੁੰਦਾ ਵਾ। ਚਲੋ ਸੱਸ ਮਾਂ ਨੂੰ ਤੇ ਰੋਟੀ ਗਰਮ ਚਾਹੀਦੀ ਆ।
ਫੇਰ ਮਾਮੀ ਜੀ ਚੋਰੀ ਇੱਕ ਦਿਨ ਇਹਦੇ ਪੇਕੇ ਚਲ ਗਈ।
ਅੱਛਾ।
ਉਹ ਭਰਾ ਭਰਜਾਈ ਆਏ, ਚਲੋ ਮੈਂ ਪੀ ਬਹਾ ਇੰਨਾ ਮਾੜਾ ਮੋਟਾ ਤੇ ਇੰਨਾ ਰੌਲਾ ਪਾ ਕੇ ਮੈਂ ਨਹੀਂ ਬੋਲਿਆ ਫਾਲਤੂ।
ਨਹੀਂ, ਤੁਸੀਂ ਵੀ ਜਿਹੜੀ ਗੱਲ ਦੱਸੋ ਹਾਂ।
ਉੱਥੇ ਜਾਣ ਦਾ ਤੇ ਫਰਜ਼ ਨਹੀਂ ਬਣਦਾ।
ਉਹ ਅਸਲ ਨਾ ਜੋਬਣਾ, ਤੈਨੂੰ ਵੀ ਪਤਾ ਵਾ, ਚੱਲ ਤੂੰ ਵੀ ਆਪਣੀ ਮਾਂ ਕੋਲ ਰਿਹਾ ਵਾ, ਉਹ ਨਾ ਆਲ ਤੋਂ ਮਜਬੂਰ ਆ, ਉਹ ਕਿਸੇ ਦੀ ਨੀ ਗੀ। ਉਹ ਆਪਣੇ ਆਪ ਨੂੰ ਹੀ ਆਂਦੀ ਵੀ ਮੈਂ ਪਤਾ ਨਹੀਂ ਕੀ ਆ।
ਮੈਂ ਜਿੰਨਾ ਇਹਨਾਂ ਨੂੰ ਜੋੜਦਾ ਨਾ, ਮੈਂ ਦੱਸਦਾ, ਜਿੰਨਾ ਇਹਨਾਂ ਦੋਵਾਂ ਜਾਣੀਆਂ ਨੂੰ ਜੋੜਦਾ ਨਾ, ਮੈਂ ਪਿੱਛੇ ਹਟ ਜਾਂਦਾ ਵੀ ਤੁਸੀਂ ਜੁੜੋ, ਇਕੱਠੀਆਂ ਰਹੋ। ਲੜਾਈ ਝਗੜਾ ਹਾਰ ਕੇ ਮੈਂ ਪਿੱਛੇ ਹਟ ਜਾਂਦਾ ਵੀ ਲੜੀ ਜਾਓ।
ਮਾਮਾ ਜੀ, ਗੱਲ ਇਹ ਹੋਈ ਸੀ, ਤੁਹਾਡੇ ਕੋਲ ਤੇ ਚਲੋ ਕੋਈ ਲੁਕਾ ਨਹੀਂ ਆ। ਮੈਨੂੰ ਇਹਨਾਂ ਕੋਲ ਪਤਾ ਲੱਗਾ ਮਾਮੇ ਮਾਮੀ ਸਾਡੇ ਦਾ ਸੁਭਾਅ ਬੜਾ ਹੀ ਚੰਗਾ ਵਾ। ਇਹਨਾਂ ਨੇ ਕਿਤੇ ਮਤਲਬ ਜਾਂ ਬੰਬੀ ਤੇ ਜਾਣਾ ਤੇ ਦਾਰੂ ਪੀ ਆਉਣੀ। ਤੇ ਇੱਕ ਦਿਨ ਬਹੁਤਾ ਜ਼ਿਆਦਾ ਹੀ ਟੁੰਨ ਹੋ ਗਿਆ ਤੇ ਮੇਰੇ ਕੋਲ ਪਾਣੀ ਮੰਗਿਆ ਤੇ ਮੈਂ ਇਹਨੂੰ ਬੋਲੀ, ਇਹ ਮੇਰੇ ਹੱਥੀ ਪੈ ਗਈ। ਇਹਨੇ ਮਾਰਿਆ ਕੁੱਟਿਆ ਵੀ ਆ, ਤੁਹਾਡੇ ਸਾਹਮਣੇ ਹੀ ਆ। ਮਾਰਿਆ ਕੁੱਟਿਆ, ਮਾਰਿਆ ਕੁੱਟਿਆ ਕਿਹਦੀ ਚੁੱਕਣਾ ਚਾਹ ਕੇ ਆਪਣੀ ਮਾਂ ਦੀਆਂ ਚ। ਉਹਨੇ ਸਿਖਾ ਲਿਆ, ਲੈ ਵੀ ਜਦੋਂ ਤੇਰੀ ਧੀ ਨੂੰ ਅੰਦਰ ਤੇਰਾ ਜਵਾਈ ਕੁੱਟਦਾ ਹੋਵੇ ਤੇ ਤੂੰ ਭਲਾ ਨਾ ਆਏਗੀ? ਵੀ ਮੈਨੂੰ ਅੰਦਰ ਤੇਰਾ ਮੁੰਡਾ ਕੁੱਟਣ ਡਿਆ ਤੇ ਆਣ ਕੇ ਛਡਾ ਤਾਂ ਸਕਦੀ ਨਾ।
ਆਉਣਾ ਪੈਂਦਾ।
ਨਾਲੇ ਸੱਚੀ ਹੋ ਗਈ, ਨਾਲੇ ਮੈਨੂੰ ਕੁੱਟ ਲਿਆ, ਮਾਰ ਲਿਆ ਇਹਨਾਂ ਨੇ, ਤੇ ਨਾਲੇ ਮੇਰੇ ਪੇਕੇ ਜਾ ਕੇ ਮੇਰੀ ਬਗਤੋਈ ਕਰਤੀ, ਮੇਰੇ ਹੱਥੀ ਪਈ ਆ, ਮੇਰੇ ਮੁੰਡੇ ਨੂੰ ਚੰਗਾ ਨਹੀਂ ਸਮਝਦੀ, ਚੂੜਾ ਲਾਤਾ। ਜਦੋਂ ਤੁਸੀਂ ਮੇਰੀਆਂ ਰੀਝਾਂ ਹੀ ਨਹੀਂ ਪੂਰੀਆਂ ਕਰਨੀਆਂ ਤੇ ਮੈਨੂੰ ਚੂੜਾ ਪਾਇਆ ਸੋਭਾ ਦਿੰਦਾ ਵਾ?
ਇਹਦੇ ਭਰਾ ਨੇ ਮੈਨੂੰ ਅੱਜ ਤੱਕ ਨਹੀਂ ਫਾਲਤੂ ਗੱਲ ਕੀਤੀ।
ਇਹ ਹਾਂ।
ਉਦੋਂ ਇੰਨੀਆਂ ਗੱਲਾਂ ਕਰਕੇ ਮੈਂ ਚੁੱਪ ਹੀ ਰਿਹਾ, ਸਿਆਣਾ ਵਾ ਚਲੋ ਮੇਰੇ ਤੋਂ, ਮੈਂ ਨਹੀਂ ਬੋਲਿਆ ਫਾਲਤੂ। ਮੈਂ ਕਿਹਾ ਚਲੋ ਗਲਤੀ ਤੇ ਹੈਗੀ ਆ, ਕਿਉਂਕਿ ਮੈਂ ਨਸ਼ਾ ਛੱਡਤਾ, ਦਾਰੂ ਛੱਡਤੀ, ਘਟਾਤੀ ਬਿਲਕੁਲ। ਮੁੰਡੇ ਮੰਡੇ ਆ ਜਾਂਦੇ ਬੰਬੀ ਤੇ ਝੋਨਾ ਝਾਨਾ ਲੱਗਦਾ ਸੀ, ਉਹ ਭਈਏ ਬੂਈਏ ਮੰਗਦੇ ਲਿਆ ਕੇ ਨਾਲ ਉਹਨਾਂ ਦੇ ਪੀ ਲਈਦੀ ਸੀ, ਰੋਟੀ ਪਾਣੀ ਜਾਂਦਾ ਸੀ ਉੱਥੇ।
ਆਹੋ।
ਇਹੋ ਜੀ ਕੋਈ ਚੱਕਰ ਨਹੀਂ, ਮੈਂ ਵੀ ਦਾਰੂ ਮੈਂ ਛੱਡਤੀ, ਪਰ ਇਹਨਾਂ ਦੀ ਗੱਲ ਨਹੀਂ ਬਣਦੀ। ਤੁਸੀਂ ਆ ਕੇ ਕਰਾਂ ਨਾ ਮੱਥਾ ਮਾਰੋ, ਮੇਰੀ ਗੱਲ ਨਹੀਂ ਸੁਣਦੀ ਉਹ।
ਨਹੀਂ, ਆਵਾਂਗੇ ਅਸੀਂ।
ਮੱਥਾ ਤੇ ਚੱਲ ਆਵਾਂਗੇ ਅਸੀਂ, ਮਾਰਾਂਗੇ, ਪਰ ਤੂੰ ਪੁੱਤ ਇਹਦੇ ਹੱਥੀਂ ਪਿਆ, ਤੂੰ ਕਿਹੜੀ ਗੱਲੋਂ ਪਿਆ?
ਉਹ ਮੈਂ ਪੀਤੀ ਥੋੜੀ ਥੋੜੀ ਪੀਤੀ ਹੋ ਗਿਆ, ਵਾਧਾ ਘਾਟਾ ਹੋ ਜਾਂਦਾ।
ਹੈਂ? ਐ ਮਾਵਾਂ ਦੇ ਮਗਰ ਵੀ ਨਹੀਂ ਜ਼ਿਆਦਾ ਲੱਗੀਦਾ ਹੁੰਦਾ।
ਅੱਜ ਵੀ ਮਾਮਾ ਜੀ ਸ਼ਹਿਰ ਆਏ ਸੀ, ਦਵਾਈ ਲੈਣੀ ਇਹਨੇ, ਚੋਰੀ ਇੱਧਰ ਨੂੰ ਆਏ, ਮੈਂ ਹੋ ਕੇ ਆਵਾਂ।
ਅੱਛਾ ਅੱਛਾ।
ਠੀਕ ਆ, ਤੁਸੀਂ ਸਮਝਾਓ ਇਹਨੂੰ। ਕਹੀ ਜਾਂਦੀ ਦਵਾਜੂ ਦਵਾਜੂ। ਜਦੋਂ ਮੈਂ ਲੱਭ ਲਈ, ਮੇਰੀ ਉਮਰ ਬਥੇਰੀ ਹੋਈ ਆ, ਵਿਆਹ ਹੋ ਗਿਆ।
ਆਹੋ।
ਮੈਂ ਪਹਿਲਾਂ ਕਹਿੰਦਾ ਨਹੀਂ ਵਿਆਹ ਕਰਾਉਣਾ, ਮੰਨ ਵੀ ਗਈ ਹੈਂ। ਚਲੋ ਮਾਮਾ ਜੀ ਪਤਾ ਅਸੀਂ ਤੇ ਸ਼ਹਿਰ ਨੂੰ ਆਏ, ਇਹਨੇ ਦਵਾਈ ਲੈਣੀ ਤੇ ਮੈਂ ਤੇਰੇ ਮਾਮਿਆਂ ਕੋਲ ਹੋਉਂਦੇ ਆ। ਹੁਣ ਗੱਲ ਗੱਲ ਤੇ ਇਹਨੂੰ ਕਹਿੰਦੀ ਦਵਾਜੂ ਆ।
ਉਹ ਦਵਾਜੂ ਦਾ ਇਹਨੇ ਸਭ ਕੁਝ ਤਾਂ ਦੱਸਿਆ ਸੀ, ਜਿਹੜਾ ਲੁਕਾ ਰੱਖ ਕੇ ਤੇ ਵਿਆਹ ਵਾ ਉਹਨਾਂ ਨੇ ਵੀ ਲੁਕਾ ਰੱਖਿਆ ਸੀ।
ਵੇਖ ਮਾਮਾ ਜੀ ਮੇਰੀ
ਉਹ ਇਹ ਤੇ ਗੱਲ ਉਹਨੂੰ ਕਰਨੀ ਨਹੀਂ ਚਾਹੀਦੀ।
ਬਥੇਰਾ ਸਮਝਾਇਆ, ਮੇਰੀ ਉਮਰ ਬਥੇਰੀ ਹੋਈ ਆ, ਚਲੋ ਸ਼ੁਕਰ ਆ ਵਿਆਹ ਹੋ ਗਿਆ, ਮੈਂ ਨਾਂ ਨਹੀਂ ਲੈਂਦਾ ਵਿਆਹ ਦਾ।
ਇੱਕ ਹੋਰ ਗੱਲ ਮਾਮੀ ਜੀ ਸੁਣ ਲਓ। ਵੇਖ, ਜਦੋਂ ਦੀ ਮੈਂ ਵਿਆਹੀ ਆਈ, ਮੇਰੇ ਆਉਣ ਤੋਂ ਪਹਿਲਾਂ ਹੀ, ਜਦੋਂ ਮੈਂ ਵਿਆਹੀ ਆਈ ਆ, ਇਹਨਾਂ ਨੇ ਮਾਸੀ ਘਰੋਂ ਕੱਢਤੀ।
ਹੈਂ?
ਮਾਸੀ ਘਰੋਂ ਕੱਢਤੀ?
ਆਹੋ।
ਹਾਂ, ਨਹੀਂ ਕੀ ਉਹਨੇ ਦੋ ਰੋਟੀਆਂ ਹੀ ਖਾਣੀਆਂ ਸੀ? ਸਾਰੀ ਉਮਰ ਤੋਂ ਉਹ ਇੱਥੇ ਕੰਮ ਕਰਦੀਆਂ ਰਹੀਆਂ, ਫੇਰ ਕੀ ਹੋ ਗਿਆ ਸੀ? ਇਹਨੇ ਕੀ ਕੀਤਾ ਇਹ ਕੰਮ?
ਇਹੋ ਤੇ ਮੈਨੂੰ ਗਲਤ ਲੱਗਾ ਵੀ ਜੇ ਮੈਂ ਵਿਆਹੀ ਆਈ ਆ, ਇਕੱਠਾ ਟੱਬਰ ਰਹੂਗਾ ਤੇ ਕਿੰਨੀ ਬਰਕਤ ਵਾ, ਹੈ। ਜਿੱਥੇ ਜੇ ਇਹਨਾਂ ਕਿਤੇ ਜਾਣਾ ਤੇ ਮੇਰੇ ਲਾਗੇ ਮਾਸੀ ਤੇ ਹੋ ਨਾ। ਕੁੜੀ ਮੇਰੇ ਨਾਲ ਅੱਤ ਦਾ ਕਰਦੀ ਹੈ ਮਾਮੀ ਜੀ, ਪਤਾ ਨਹੀਂ ਵੀ ਮੰਮੀ ਨੂੰ ਕੀ ਉਹਨਾਂ ਦਾ ਮਾੜਾ ਲੱਗਾ ਕੀ ਨਹੀਂ, ਇਹਨੇ ਬਸ ਚੁੱਕਿਆ ਉਹਨਾਂ ਦਾ ਡੰਡੀ ਬਿਸਤਰਾ ਤੇ ਅੱਡ ਕਰਤੀਆਂ। ਹੈ ਜੀ ਉਹਨਾਂ ਦਾ ਪਿਓ ਨਹੀਂ ਸਿਰ ਤੇ, ਕੱਲੀਆਂ ਮਾਵਾਂ ਧੀਆਂ ਉੱਥੇ ਰਹਿੰਦੀਆਂ, ਸੌ ਰਾਤ ਬਰਾਤੇ ਲੋੜ ਪੈ ਜਾਂਦੀ, ਭਾਵੇਂ ਜੋਬਨ ਲੱਖ ਵਾਰੀ ਉਹਨਾਂ ਨਾਲ ਕਰਦਾ ਵਾ। ਤੇ ਮੈਨੂੰ ਹੁਣ ਪਤਾ ਕੀ ਕਹਿੰਦੀ ਆ ਵੀ ਤੂੰ ਉਹਦੀਆਂ ਦਲੀਜਾਂ ਨਹੀਂ ਟੱਪਣੀ ਚਾਹੀਦੀ। ਮੇਰੀ ਮਾਸੀ ਆ, ਮੇਰਾ ਖੂਨ ਵਾ, ਮੈਂ ਕਿੱਦਾਂ ਛੱਡਦਾ?
ਨਹੀਂ ਛੱਡਿਆ ਜਾਂਦੀ ਆ, ਛੱਡੀ ਨਹੀਂ ਜਾਂਦੀ ਮਾਸੀ।
ਆਹੋ। ਤੇ ਜੇ ਮੈਂ ਵੀਰ ਜੀ ਹੁਣਾਂ ਕੋ ਗਈ ਆ, ਮੈਨੂੰ ਉਹਨਾਂ ਵੀ ਇਹੋ ਗੱਲ ਕਹਿਤੀ ਆ, ਜੇ ਤੇਰੀ ਸੱਸ ਕਹਿੰਦੀ ਆ ਨਾ ਤੇ ਤੂੰ ਛੱਡ ਦੇ। ਹੈਂ?
ਸੱਸ ਤੇ ਹੈ ਹੀ ਅੜਬ ਵਾ, ਸੱਸ ਦੇ ਮਗਰ ਲੱਗ ਕੇ ਤੈਨੂੰ ਸਾਰੇ ਸਾਕ ਆਂਗੇ ਏਦਾਂ ਛੱਡ ਦੂੰ ਮੈਂ ਇਹ।
ਆਹੋ। ਮੈਨੂੰ ਜਾ ਕੇ ਕੀ ਪਤਾ ਕੀ ਧਮਕੀਆਂ ਦਿੱਤੀਆਂ ਵਾ। ਮੇਰੇ ਪੇਕੇ ਆਂਦੇ ਆ ਵੀ ਤੂੰ ਇਹਨੂੰ ਸੂਤਰ ਕਰਕੇ ਰੱਖ, ਅਸੀਂ ਆਵਾਂਗੇ ਤੇਰੇ ਪਿੱਛੇ ਹੈਗਾ ਵਾ। ਆਹ ਗੱਲਾਂ ਕੀਤੀਆਂ, ਆਂਦੀ ਵੀ ਤੇਰਾ ਮਾਮਾ ਤੇ ਡਰਾਵੇ ਬੜੇ ਦਿੰਦਾ।
ਉਹ ਨਿੱਕੀ ਜੀ ਕੁੜੀ ਪਾਲੀ ਆ।
ਨਾ ਪੁੱਤ, ਅਸੀਂ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਤੁਹਾਡੀ। ਉਹ ਆਪਣੇ ਕੋਲੋਂ ਕਰਦੀ ਰਹਿੰਦੀ ਹੋਊਗੀ, ਸਾਨੂੰ ਇਸ ਗੱਲ ਦਾ ਹੀ ਪਤਾ ਵਾ।
ਮੈਨੂੰ ਤੇ
ਠੀਕ ਆ, ਪਰ ਅਸੀਂ ਆਵਾਂਗੇ, ਸਮਝਾਵਾਂਗੇ, ਤੁਹਾਡੇ ਸਾਹਮਣੇ ਗੱਲ ਹੋ ਜੂਗੀ।
ਹਾਂ ਨਹੀਂ, ਆਹ ਬੜੀ ਸਿਆਣੀ ਗੱਲ ਕੀਤੀ, ਚਲੋ ਤੁਸੀਂ ਆਇਓ। ਮੈਨੂੰ ਇਹ ਸਾਦੇ ਦਿੰਦੀ, ਆਂਦੀ ਤੇਰਾ ਮਾਮਾ ਆਂਦਾ ਵੇਖ ਲਾਂਗੇ ਉਹ ਕਿਹੜੇ ਨਾਡੂ ਖਾਵਾਂ, ਉਹ ਆ ਜੇ ਆ, ਆਂਦੀ ਆ ਤੇ ਮੇਰੇ ਪੇਕੇ ਤੇ ਆਂਦੇ ਅਸੀਂ ਵੱਢ ਦਾਂਗੇ, ਐਂ ਕਰ ਦਾਂਗੇ, ਆਹ ਗੱਲਾਂ।
ਸਾਡੇ ਕੋਲ ਇਹੋ ਜਿਹੀ ਗੱਲ ਨਿਕਲਦੀ ਆ?
ਆਹ।
ਨਹੀਂ
ਕਿਸੇ ਦੇ ਧੀ ਪੁੱਤ ਵਾਸਤੇ ਏਦਾਂ ਦੀ ਗੱਲ ਨਿਕਲਦੀ ਆ ਕੋਈ? ਉਹਨੂੰ ਕੱਢ ਦੇ, ਤੂੰ ਆਹ ਕਰਦੇ, ਇਹ ਮੇਰੇ ਨਾਲ ਲੜਦੀ ਆ।
ਨਹੀਂ।
ਅਸੀਂ ਨਹੀਂ ਇਹੋ ਜਿਹੀ ਗੱਲ ਕਰ ਸਕਦੇ।
ਮਾਮਾ ਜੀ, ਤੁਹਾਡੇ ਸੁਭਾਅ 'ਚ ਭੈਣ ਦੇ ਤੁਹਾਡੀ ਆ ਤੇ ਉਹਦੇ 'ਚ ਬੜਾ ਫਰਕ ਵਾ।
ਬੜਾ ਫਰਕ ਆ, ਬਹੁਤ ਜ਼ਿਆਦਾ।
ਮਾਂ ਮੇਰੀ ਆ ਪਰ ਜਿੱਦਾਂ ਮਰਜ਼ੀ, ਬਹੁਤ ਫਰਕ ਵਾ। ਹੁਣ ਤੁਹਾਡੇ ਸੁਭਾਅ 'ਚ ਵੇਖਿਆ ਕਿੰਨਾ ਫਰਕ ਆ।
ਗੱਲ ਏਦਾਂ ਵਾ, ਸੁਭਾਅ ਵੱਖੋ ਵੱਖ ਹੀ ਹੁੰਦੇ ਆ।
ਉਹ ਤੇ ਮਾੜੀ ਜੀ ਗੱਲ ਨਹੀਂ ਚੱਲਦੀ।
ਹਾਂ।
ਠੀਕ ਆ ਨਾ, ਕਿਸੇ ਨੇ ਕਹਿ ਲਈ, ਇੱਕ ਨੇ ਜਰ ਲਈ, ਆਪੇ ਘਰ ਝੱਟ ਲੰਘ ਗਿਆ।
ਇਹਨੂੰ ਮੈਂ ਇਹੀ ਸਮਝਾਉਂਦਾ ਵੀ
ਜਦੋਂ ਉਹਦਾ ਮਤਲਬ ਆ ਵੀ ਮੈਂ ਕਹੀ ਜਾਵਾਂ ਤੇ ਖਵਾਵਾਂ ਨਾ।
ਇਹਨੂੰ ਮੈਂ ਕਈ ਵਾਰ ਸਮਝਾ, ਜਰ ਲਿਆ ਕਰ ਉਹਦੀ ਗੱਲ।
ਇਹ ਮਾਮੀ ਜੀ ਕਹਿੰਦੇ ਵੀ
ਮੈਂ ਵੀ ਨਿੱਕਾ ਹੁੰਦਾ ਉਹਦੇ ਕੋਲ ਰਿਹਾ ਵਾਂ, ਜਰਦਾ ਰਿਹਾ, 19 ਕੀ
ਹਾਂ, ਗੱਲ
ਉਹ ਤੁਹਾਨੂੰ ਓਦਾਂ
ਕਰਨੀ ਪੈਂਦੀ।
ਤੇ ਠੀਕ ਆ।
ਸਾਡੇ ਡਰਾਵੇ ਮਾਰਦੀ ਆ, ਅਸੀਂ ਇਹੋ ਜਿਹੀ ਪੁੱਤ ਗੱਲ ਨਹੀਂ ਕਰ ਸਕਦੇ।
ਮਾਰਦੀ। ਇਹ ਮੈਨੂੰ ਮਾਮੀ ਜੀ ਕਹਿੰਦੇ ਆ ਵੀ ਉਹਦਾ ਭੇ ਪਾ ਲਾ, ਭੇ ਪਾ ਲਾ। ਮੈਂ ਵੀ ਇੰਨੀ ਮਿੱਠੀ ਹੋਈ, ਹੁਣ ਮੈਂ ਵੀਰ ਦੀ ਗੱਲ ਵੀ ਪੱਲੇ ਬੰਨ ਲਈ ਆ। ਵੀਰ ਕਹਿੰਦਾ ਵੀ ਚੱਲ ਉਹਨੂੰ ਪੁੱਛ ਕੇ ਆਇਆ ਕਰ, ਜਿੱਥੇ ਜਾਣਾ ਹੁੰਦਾ ਜਾਇਆ ਕਰ। ਪੁੱਛਦੀ ਆ ਤੇ ਫਿਰ ਕਹਿ ਦਿੰਦੀ ਮੇਰੇ ਕੋਲ ਖਰਚਾ ਹੈ ਨਹੀਂ, ਏਦਾਂ ਵਾ ਉਦਾਂ ਵਾ। ਤੇ ਦੂਜੀ ਗੱਲ ਇਹ ਆ ਵੀ ਤੇ ਜੇ ਮੈਂ ਜੋਬਨ ਨੂੰ ਪੁੱਛ ਕੇ ਚੱਲ ਜਾਂ, ਫਿਰ ਇਹਦੇ ਦੁਆਲੇ ਹੋ ਜਾਂਦੀ ਆ। ਫਿਰ ਇਹ ਗੱਲ ਗਲਤ ਨਹੀਂ ਆ?
ਗਲਤ ਵਾ, ਅਸੀਂ ਤੇ ਆਪ ਕਹਿਣ ਡਏ ਆ ਵੀ ਉਹ ਆਪ ਤੋਂ ਮਜਬੂਰ ਆ।
ਮੈਂ ਹੁਣ ਵੀਰ ਜੀ ਹੁਣਾਂ ਨੂੰ ਮੈਂ ਇਹੋ ਗੱਲ ਕਹਿਤੀ ਵੀ ਚਲੋ ਵੀਰ ਜੀ, ਹੁਣ ਮੈਂ ਉਹਦੇ ਕੋਲ ਮਾਫੀ ਮੰਗ ਲੂ ਛੋਟੀ ਵਿੱਚ, ਮੈਂ ਹੁਣ ਮਾਸੀ ਕਿੱਦਾਂ ਛੱਡਦਾ? ਹੁਣ ਵੀਰਾਂ ਦਾ ਵੀ ਚੋਰੀ ਛੱਪੀ ਜਾਇਆ ਕਰ, ਜੇ ਚੋਰੀ ਛੱਪੀ ਜਾਂਦੀ ਦਾ ਪਤਾ ਲੱਗ ਗਿਆ, ਇਹਨੇ ਤੇ ਪਾ ਡੰਡ ਦਵਾਈ ਦੇਣੀ। ਉਹ ਚੱਪਾ ਜਿੰਨੀ ਕੁੜੀ ਕਿਤੇ ਆਣ ਕੇ ਮੇਰੇ ਨਾਲ ਕੋਈ ਉਦਾਂ ਵੀ ਵਿਹਾਰੀ ਵੀ ਕੋਈ ਕੰਮ ਆ ਜੂਗੀ ਨਾ, ਬਾਹਰ ਕੰਡੇ ਲੂਹੀ ਜਾਣੇ, ਆ ਗਈਆਂ ਗੱਲਾਂ ਕਰਨ ਆ ਗਈਆਂ, ਚੁਗਲੀਆਂ ਮਾਂ ਨੇ ਕਰਨ ਭੇਜਤੀ ਆ, ਇਹ ਤਾਂ ਸਾਡੀਆਂ ਜੜ੍ਹਾਂ 'ਚ ਬਹਿ ਗਈ। ਆਂਦੀ ਪਤਾ ਨਹੀਂ ਵੀ ਜੋਬਨ ਨੂੰ ਸਿਰ ਉਹਦੇ ਕੀ ਤੂੰ ਧੂੜਦਾ ਵਾ। ਦੱਸ ਮੈਂ ਇਹਦੇ ਸਿਰ ਕੀ ਧੂੜਨਾ? ਮੈਂ ਮਾਮੀ ਜੀ ਨਸ਼ੇ ਤੋਂ ਹਟਾਇਆ।
ਤੂੰ ਕੀ ਸਿਰ 'ਚ ਧੂੜਨਾ ਵਾ? ਨਸ਼ੇ ਤੋਂ ਹਟਾਇਆ ਤੇ ਚੰਗਾ ਹੋਇਆ।
ਆਹੋ।
ਤੇ ਜੇ ਨਹੁੰ ਧੀ ਕਿਤੇ ਜਾਵੇ ਆਵੇ ਤੇ ਨਾ ਉਹਨੂੰ ਖਰਚਾ ਵੀ ਚਾਹੀਦਾ ਵਾ, ਉਹਨੂੰ ਸੋਹਣਾ ਕੱਪੜਾ ਵੀ ਚਾਹੀਦਾ ਵਾ।
ਮਾਮੀ ਜੀ, ਵਿੱਚੋਂ ਮੈਨੂੰ ਤੇ ਲੱਗਦਾ ਮੈਂ ਗਲਤੀ ਕਰ ਲਈ ਵਿਆਹ ਕਰਾ ਕੇ।
ਕੁਆਰਾ ਹੀ ਠੀਕ ਹੀ, ਦੋਵਾਂ ਘਰਾਂ ਦੀ ਜ਼ਮੀਨ ਸਾਹਮਣੇ ਆ, ਉਹਨਾਂ ਨੂੰ ਖਰਚਾ ਦੇਣਾ, ਸਾਰੇ ਇਕੱਠੇ ਰਹਿੰਦੇ ਸੀ। ਹੈਂ, ਉਹ ਇਹੀ ਕਹਿੰਦੀ ਵੀ ਇਹ ਆ ਗਈ ਤੇ ਤਾਂ ਉਹਨਾਂ ਨੂੰ ਅੱਡ ਕਰਤਾ।
ਨਹੀਂ ਜੇ ਮੈਨੂੰ ਹੁਣ ਦਵਾਜੂ ਕਹਿੰਦੇ ਤੇ ਉਦੋਂ ਮੇਰੀ ਭਰਜਾਈ ਆਈ ਸੀ, ਉਹਦੇ ਸਾਹਮਣੇ ਬਹਿ ਕੇ ਗੱਲ ਹੋਈ, ਉਦੋਂ ਜਵਾਬ ਦੇ ਦਿੰਦੀ ਵੀ ਭਾਈ ਮੇਰਾ ਮੁੰਡਾ ਕੁਵਾਰਾ ਵਾ ਤੇ ਮੈਨੂੰ ਨਹੀਂ ਦਵਾਜੂ ਚਾਹੀਦੀ। ਮਾਮਾ ਜੀ, ਮੈਂ ਇੱਜ਼ਤ ਵੀ ਬੜੀ ਕੀਤੀ ਮੰਮੀ ਦੀ, ਇਹ ਗੱਲ ਨਹੀਂ।
ਉਹ ਨਹੀਂ, ਮੇਰੀ ਗੱਲ ਸੁਣੋ, ਉਹ ਜਿਹੜਾ ਇਹ ਹੁੰਦੀਆਂ ਵਾ ਗੱਲਾਂ, ਜੇ ਕਿਸੇ ਨੇ ਓਹਲਾ ਕਰਕੇ ਰੱਖਿਆ ਵਾ ਵੀ ਇਹ ਗੱਲ ਦਾ ਕਿਸੇ ਨੂੰ ਦੱਸਿਆ ਨਹੀਂ, ਜਦੋਂ ਅਗਲੇ ਖੁਦ ਦੱਸਿਆ ਸੀ, ਉਹਦਾ ਮਤਲਬ ਹੀ ਨਹੀਂ ਇਹ ਗੱਲ ਤੇ ਦਾ।
ਹਾਂ, ਨਹੀਂ, ਸਭ ਕੁਝ ਦੱਸਿਆ ਸੀ।
ਤੇ ਤੂੰ ਵੀ ਕਹਿੰਦਾ ਮੈਂ ਕੁਆਰਾ ਚੰਗਾ ਸੀ। ਕੁਆਰਾ ਇੱਕ ਤਾਂ ਰਹਿ ਜਾਂਦਾ ਵਾ, ਮਾਂ ਪਿਓ ਕੋ ਰੱਖਿਆ ਨਹੀਂ ਜਾਂਦਾ ਪੁੱਤ ਕੁਆਰਾ।
ਨਹੀਂ ਹਾਂ, ਆਪ ਕੋ ਹੱਥ ਸਾੜੇ ਜਾਂਦੇ ਆ। ਜਨਾਨੀ ਨਾਲ ਘਰ ਚੱਲਦਾ ਵਾ। ਜਨਾਨੀ ਘਰ ਹੋਵੇ ਨਾ ਤੇ ਆ ਬਾਹਰੋਂ ਬੰਦਾ ਆਣ ਕੇ ਰੋਟੀ ਮੰਗ ਕੇ ਖਾਂਦਾ ਤੇ ਉਹਦਾ 20 ਪੁਆੜੇ ਕਰਨੇ ਪੈਂਦੇ ਬੰਦੇ ਨੂੰ।
ਇਹ ਗੱਲ ਨਹੀਂ ਸਮਝਦੀ ਉਹ, ਰੋਟੀ ਵੀ ਟੌਰ ਨਾਲ ਖਾਣੀ, ਗੱਲਾਂ ਵੀ ਫਾਲਤੂ ਕਰਨੀਆਂ, ਲਾਉਂਦੀ ਰੋਟੀ ਮੇਰੇ ਸਾਹਮਣੇ ਲਾਉਂਦੀ ਆ।
ਕੋਈ ਨਹੀਂ ਪੁੱਤ, ਅਸੀਂ ਆਵਾਂਗੇ ਤੇ ਸਮਝਾਵਾਂਗੇ ਵੀ ਉਹਨੂੰ ਕੋ, ਉਹਦੇ ਪੱਲੇ ਪਾਵਾਂਗੇ ਕੁਛ।
ਚਲੋ ਚਲੋ ਮਾਮੀ ਜੀ, ਜ਼ਰੂਰ ਆਇਓ।
ਆਵਾਂਗੇ, ਦਿਹਾੜੀ ਡੱਗ ਦੇ ਵਿੱਚ ਹੀ ਆਵਾਂਗੇ।
ਤੇ
ਹੈਂ, ਫਿਕਰ ਨਹੀਂ ਕਰਨਾ ਤੁਸੀਂ।
ਤੇ ਬਹੁ
ਪਰ ਇਹ ਗੱਲ ਆ, ਪਰ ਉਹਨਾਂ ਨੂੰ ਇਹ ਨਾ ਕਹਿ ਦਿਓ ਵੀ ਆਈ ਹੀ ਇੱਥੇ ਦਵਿੰਦਰ ਆਈ ਸੀ, ਜੋ ਬਣਾਏ। ਜੇ ਕਿਤੇ ਇੰਨੀ ਗੱਲ ਦੱਸਦੀ ਨਾ, ਉਹਨੇ ਪਾ ਪਵਾੜੇ ਦੇਣੇ, ਘਰ 'ਚ ਦੋਹਰੇ ਕਲਾ ਪੈ ਜਾਣੀ ਆ। ਤੁਸੀਂ ਆਖੋ ਅਸੀਂ ਪਤਾ ਲੈਣ ਆਏ ਹਾਂ ਵੀ ਤੂੰ ਉਦੋਂ ਆਈ ਹੈ ਨਾ ਹੜਕੋਂ ਤੇ ਇਹ ਲੜੇ ਸੀ, ਤੇ ਮੈਂ ਹਾਂ ਗੱਲ ਤੁਸੀਂ ਉਹਦੇ ਵੱਲ ਦੀ ਵੀ ਜ਼ਿਆਦਾ ਕਰਿਓ ਤੇ ਮੇਰੇ ਵੱਲ ਦੀ ਵੀ, ਪਰ ਉਹਨੂੰ ਸਮਝਾ ਗੱਲਾਂ ਗੱਲਾਂ 'ਚ ਲਿਓ।
ਸਮਝਾਵਾਂਗੇ, ਪਰ ਤੁਹਾਡਾ ਨਾਂ ਨਹੀਂ ਅਸੀਂ ਲੈਂਦੇ ਤੇ ਤੁਸੀਂ ਬਹੁ, ਮੈਂ ਚਾਹ ਬਣਾ ਲਿਆਵਾਂ।
ਆਹ ਨਾ
ਉਹ ਅਸੀਂ ਕਹਿ ਦਾਂਗੇ ਵੀ 6 ਮਹੀਨੇ ਹੋ ਗਏ, ਨਾ ਤੂੰ ਆਈ ਨਾ ਸਾਡੇ ਕੋਲ ਆ ਹੋਇਆ ਵਾ, ਤੇਰਾ ਪਤਾ ਲੈਣ ਆਏ ਆ।
ਹਾਂ ਵੀ ਤੂੰ ਉਦੋਂ ਹੀ ਆਈ ਹਾਂ ਜਦੋਂ ਲਾਮਾ ਦਿੱਤਾ ਸੀ, ਤੇ ਮੈਂ ਹੀ ਆਖਿਆ ਵੀ ਚੱਲ ਉਹਦਾ ਪਤਾ ਲੈ ਆਈਏ ਵੀ ਕਿੱਦਾਂ ਵਾ, ਕਦੇ ਲੜਾਈ ਪਾ ਕੇ ਨਾ ਬੈਠੀ ਹੋਵੇ।
ਆਹ ਪਤਾ ਲੈ ਆਈਏ।
ਫਿਰ ਉਹਨੇ ਆਪੇ ਹੀ ਦੱਸ ਦੇਣੀਆਂ ਵਾ।
ਆਹੋ, ਨਹੀਂ ਨਹੀਂ, ਅਸੀਂ ਆਵਾਂਗੇ ਦਿਹਾੜੀ ਡੱਗ ਦੇ ਵਿੱਚ, ਸਮਝਾਵਾਂਗੇ ਉਹਨੂੰ।
ਆਹ
ਠੀਕ ਆ, ਤੇ ਤੁਸੀਂ ਫਿਕਰ ਨਹੀਂ ਕਰਨਾ ਕੋਈ ਵੀ।
ਚਲੋ ਕੋਈ ਨਹੀਂ ਮਾਮਾ ਜੀ, ਆਇਓ ਜ਼ਰੂਰ ਤੁਸੀਂ।
ਹਾਂ।